ਉਹਦਾ ਹਾਂਜੀ ਪਤਾ ਹੈ ਸਾਨੂੰ ਪਰ ਥੋੜਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ ਜੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕ ਰਹੇ ਤੇ ਉਹ ਵਰਕ ਉੱਤੇ ਚੱਲ ਰਿਹਾ ਹੈ ਸਾਡੇ ਵੀ ਉਹਨੂੰ ਅਸੀਂ ਨੈਪ ਕਰੀਏ ਤਾਂ ਤਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਭ। ਤੋ ਪਹਿਲਾਂ ਵੀ ਕ੍ਰਿਮੀਨਲ ਕੋਰ ਹੈ ਇਹਦਾ ਕੋਈ ਕ੍ਰਿਮੀਨਲ ਕੋਰ ਚੈੱਕ ਕੀਤਾ ਬਾਕੀ ਫਿਰ ਵੀ ਕਿਉਂਕਿ ਹੁਣ ਜਿਹੜੇ ਅਰੇਸਟ ਪਈ ਹੈ ਇਹਦਾ 12 ਤਰੀਕ ਤੱਕ ਸਾਡੇ ਕੋਲ ਪੀਸ ਰਿਮਾਂਡ ਹੈ। ਉਹਦੇ ਦਰਮਿਆਨ ਕੋ ਪੀਸ ਜਿਹੜੀ ਅਸੀਂ ਰਿਮਾਂਡਸ ਕੋਸ਼ਿਸ਼ ਕਰਾਂਗੇ। ਇਹ ਇਸ ਚੀਜ਼ ਤੇ ਆ ਰਿਹਾ ਸੀਗਾ ਮੋਟਰਸਾਈਕਲ ਮੋਰ ਮੋਛਾ ਆ ਉਹ ਸਾਰਾ ਅਸੀਂ ਇੱਕ ਪਲੇਸਮੈਂਟ ਆ ਕੋਸ਼ਿਸ਼ ਕਰ ਰਹੇ ਹਾਂ ਬੇਸਿਕਲੀ ਇਹਦਾ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਉਹ ਉਥੇ ਨਸ਼ੇ ਦਾ ਕੰਮ ਕਰਦਾ ਹੈਗਾ ਉਹਨੇ ਇਹਨੂੰ ਭੇਜਿਆ ਸੀਗਾ ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪਰਤਾ ਜੋ ਹੈ ਕਿ ਇਹ ਕੱਲ ਈਵਨਿੰਗ ਟਾਈਮ ਡੀਐਸਪੀ ਸੁਲਤਾਨਪੱਲੂਦੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੱਲੂਦੀ ਹਰਗੁਰਦੇਵ ਉਹਨਾਂ ਨੇ ਇੱਕ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਬੂਸੋ ਵਾਲ ਰੋਡ ਤੋਂ ਉਹਦੇ ਕੋਲੋਂ ਚੈਕਿੰਗ ਅੰਤੇ 1 ਕਿਲੋ ਤੇ 15 ਗ੍ਰਾਮ ਜਿਹੜੀ ਹੈ ਰੋਨ ਗ੍ਰਾਮ ਹੋਈ ਹੈ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੱਲੂਦੀ ਵਿੱਚ ਇਹਦਾ ਨਾਮ ਬਣਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀਪਿੰਡ ਦਾ ਰਹਿਣ ਵਾਲਾ ਹੈਗਾ ਤਰਨਤੰਨ ਦਾ ਇਹ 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 ਕੋਈ 26 ਦੇ ਲਗਭਗ এজ ਹੈਗੀ ਹੈ ਔਰ ਇਹ ਉਥੋਂ ਲੈ ਕੇ ਆਇਆ ਸੀ ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਸੀ ਕੇਸ ਰਿਸਟਰ ਕੀਤਾ ਹੈ ਜਿਹੜੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ ਪਤਾ ਲੱਗ ਸਕਿਆ ਜਿਹਨੂੰ ਜਿਸ ਨੂੰ ਦੇਣਾ ਸੀ ਕੌਣ ਸਖਸ ਸੀ ਉਹਦਾ ਹਾਂਜੀ ਪਤਾ ਹੈ ਸਾਨੂੰ ਪਰ ਥੋੜਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ ਤੇ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ ਉਹਦਾ ਵਰਤ ਉੱਤੇ ਚੱਲਿਆ ਸਾਡਾ ਵੀ ਉਹਨੂੰ ਅਸੀਂ ਸਨੈਪ ਕਰੀਏ ਤੋ ਤਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਾਰਾ ਤੂੰ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਚੈੱਕ ਕੀਤਾ ਬਾਕੀ ਫਿਰ ਵੀ ਕਿਉਂਕਿ ਹੁਣੇ ਹੰਦੀ ਅਰੇਸਟ ਪਾਈ ਹੈ ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ ਉਹਦੇ ਦਰਮਿਆਨ ਕੋਈ ਪੀਸ ਜਿਹੜੀ ਅਸੀਂ ਰਿਮਾਂਡਸ ਕੋਸ਼ਿਸ਼ ਕਰਾਂਗੇ ਉਹ ਇਸ ਚੀਜ਼ ਤੇ ਆ ਰਿਹਾ ਸੀਗਾ ਮੋਟਰਸਾਈਕਲ ਹੋਰ ਵੀ ਲੋਕ ਸ਼ਾਮਿਲ ਨੇ ਆ ਉਹ ਸਾਰਾ ਅਸੀਂ ਇਤੋਂ ਪੁਲਿਸ ਰਿਮਾਂਡ ਲਿਆ ਤਾਂ ਕੋਸ਼ਿਸ਼ ਕਰ ਰਹੇ ਹਾਂ ਬੇਸਿਕਲੀ ਇਹਦਾ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ ਉਹ ਉਥੇ ਨਸ਼ੇ ਦਾ ਕੰਮ ਕਰਦਾ ਹੈਗਾ ਉਹਨੇ ਇਹਨੂੰ ਭੇਜਿਆ ਸੀਗਾ ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪਰਤਾਜੋ ਹੈ ਕਿ ਇਹ ਇਲਾਕੇਬੰਦੀ ਸੀਗੀ ਇਹ ਚੋਣਾਂ ਦੇ ਦੌਰਾਨ ਸਬੰਧਤ ਨਾਲ ਜਿਵੇਂ ਇੱਕ ਰੋਟੀਨ ਚੈੱਕ ਨਹੀਂ ਇਹੋ ਕਿਉਂਕਿ ਇਲੈਕਸ਼ਨ ਦੌਰਾਨ ਤਾਂ ਥੋੜਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਇਹ ਸਾਰਾ ਚੱਲ ਰਿਹਾ ਸੀਗਾ ਅਬ ਇਸ ਜਿਹੜਾ ਹੈਗਾ ਆਪਾਂ ਨਾਕੇ ਵਗੈਰਾ ਥੋੜਾ ਜਿਹਾ ਪੀਸ ਨੂੰ ਪ੍ਰੋਐਕਟਿਵ ਕੀਤਾ ਹੈਗਾ ਤੇ ਇਹਦੇ ਤਹਿਤ ਅਸੀਂ ਐਕਸਾਈਜ਼ ਤੇ ਵੀ ਕਾਫੀ ਵਰਕ ਕੀਤਾ ਹੈਗਾ ਹੁਣ ਥੋੜੇ ਜਿਹਰੇ ਚੰਦਬਾਈ ਕੇਸ ਡਿਸਟ੍ਰਿਕਟ ਕੀਤਾ ਹੈ ਗਿਆ ਜਿਉਂ ਦਾ ਕੋਡ ਲੱਗਾ ਹੈਗਾ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਂ ਜਾਂ ਸਾਲੂ ਪੱਠੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਉਹ ਵੀ ਬਰੰਮ ਕੀਤੀ ਹੈ ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਆ ਜਿਹੜਾ ਮੰਡ ਏਰੀਆ ਨਾਲ ਲੱਗਦਾ ਹੈਗਾ ਤੇ ਉੱਤੇ ਹੋਸੀ ਹੋਰ ਵੀ ਵਰਕਰ ਨੇ ਡਰੋਨ ਦੀ ਸਹਾਇਤਾ ਦੇ ਨਾਲ ਇਹ ਸਾਰਾ ਆਪਰੇਸ਼ਨ ਜਿਹੜਾ ਸਸਕਾਰ ਰਹੇ ਆ ਇੱਕ ਸਾਈਡ ਡਿਪਾਰਟਮੈਂਟ ਨਾਲ ਲੈ ਸਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ ਨਵਜੋਤ ਹੈ ਮੁੰਡਾ ਪਿੱਦੀ ਦਾ ਰਹਿਣ ਵਾਲਾ ਪਿੰਡ ਪਿੱਦੀ ਹੈ ਤਾਂ ਤਾਂ ਜੀ ਹੁਣ ਤੱਕ ਦੀ ਪੁਚੀਸ਼ ਚ ਕੋਈ ਸਾਹਮਣੇ ਆਇਆ ਹਾਂਜੀ ਇਹ ਵੀ ਦੱਸਿਆ ਜਿਹੜਾ ਤੁਹਾਨੂੰ ਮੈਂ ਦੱਸਿਆ ਹੈਗਾ ਬਾਕੀ ਇਹਦੀ ਰਿਪਲੀਸ ਰਿਮਾਂਡ ਅਸੀਂ ਲਿਆ 12 ਤਰੀਕ ਤੱਕ ਤੇ ਇਹਦੇ ਫਰਦਰ ਹੋਰ ਅਸੀਂ ਪੁਚੀਸ਼ ਕਰ ਰਹੇ ਹਾਂ